ਘਰੇ ਹੀ ਹੋਣਾ ਯਾਰ। ਓ ਬਾਈ ਵਕੀਲ।
ਲੰਘ ਆ, ਲੰਘ ਆ ਲੱਖਿਆ, ਆ ਜਾ।
ਕਿਵੇਂ ਆ?
ਠੀਕ ਹੈ ਬਾਈ, ਹੋਰ?
ਮੈਂ ਤੇਰਾ ਪਤਾ ਲੈਣ ਆਇਆ ਸੀਗਾ ਯਾਰ।
ਅੱਛਾ।
ਮੈਨੂੰ ਪਤਾ ਲੱਗਿਆ ਵੀ ਢੂਈ ਜਿਹੀ ਹਿੱਲ ਗਈ ਉਹਦੀ, ਮਖਾਂ ਯਾਰ ਪਤਾ ਲੈ ਕੇ ਆਉਣੇ ਵਕੀਲ ਦਾ।
ਢੂਈ ਤਾਂ ਪੁੱਛ ਨਾ ਬਾਈ, ਮਹੀਨਾ ਹੋ ਗਿਆ ਵਕਤ ਭਰੀ ਜਾਂਦੇ ਨੂੰ।
ਅੱਛਾ।
ਹਜੇ ਤੱਕ ਬਸ ਕਰਮਾਂ ਦੀਆਂ ਗੱਲਾਂ ਯਾਰ।
ਹਾਂ ਯਾਰ, ਇਹ ਨਾ ਆਉਂਦੀਆਂ ਰਹਿੰਦੀਆਂ ਮੁਸੀਬਤਾਂ ਆਪਣੇ ਤੇ। ਕਦੇ ਕਿਸੇ ਨੂੰ ਕੋਈ ਮੁਸੀਬਤ ਆ ਗਈ, ਕਿਸੇ ਨੂੰ ਕੋਈ ਮੁਸੀਬਤ ਆ ਗਈ, ਇਹ ਸਾਲੀ ਦੁਨੀਆਦਾਰੀ ਹੈ, ਚੱਲੀ ਜਾਣਾ ਇਹ।
ਮੁਸੀਬਤ ਕਾਹਦੀ ਹੈ ਬਾਈ ਯਾਰ? ਬਸ ਆਈਂ ਆ ਬਾਈ।
ਚੱਲ ਕੋਈ ਨਹੀਂ, ਦਿਲ ਨਾ ਛੱਡੀਂ, ਮੈਂ ਚੱਲਿਆ ਫਿਰ, ਚੰਗਾ।
ਬਹਿ ਜਾ।
ਨਹੀਂ, ਮੈਂ ਚੱਲਦਾ।
ਰੋਟੀ ਬਣਦੀ ਆ, ਬਹਿ ਜਾ।
ਓ ਯਾਰ ਮੈਂ ਰੱਜਿਆ, ਰੋਟੀ ਨਹੀਂ, ਭੁੱਖ ਹੈ ਨਹੀਂ ਮੈਨੂੰ ਯਾਰ।
ਉਹ ਕੋਈ ਨਹੀਂ, ਬਹਿ ਜਾ।
ਉਹ ਭੁੱਖ ਹੈ ਨਹੀਂ।
ਉਹ ਰੋਟੀ ਬਣਦੀ, ਬਹਿ ਜਾ, ਕੋਈ ਨਹੀਂ, ਤੂੰ ਕਿਹੜਾ ਰੋਜ਼ ਰੋਜ਼ ਆਉਣਾ।
ਚੱਲ ਬੜਾ ਧੱਕਾ ਕਰਦਾ ਤਾਂ ਫਿਰ ਇੱਕ ਦੋ ਖਾ ਲੈਣਾ ਮੈਂ।
ਪਤਾ ਨਹੀਂ ਬਹਾਨੇ ਨਾਲ ਆ ਗਿਆ, ਕਿੱਥੇ ਨਹੀਂ ਘਰਾਂ 'ਚ ਗੇੜੇ ਵੱਜਦੇ ਆ।
ਚੱਲ ਖਾ ਲੈਣਾ ਮੈਂ ਇੱਕ ਦੋ ਫਿਰ।
ਹੋਰ?
ਠੀਕ ਆ, ਵਧੀਆ ਹੋਰ ਤਾਂ ਸਾਰੇ।
ਬਹੁਤ ਭਰਾਵਾ ਡਾਕਟਰਾਂ ਨੂੰ ਵਿਖਾ ਲਿਆ।
ਤਕੜੀ ਆ ਤਾਈ?
ਹਾਂ, ਤਕੜੇ ਤਕੜਾ।
ਭੁੱਖ ਤਾਂ ਮੈਨੂੰ ਹੈ ਨਹੀਂ, ਚੱਲ ਹਾਂ ਤਕੜਾ ਮੈਂ ਖਾ ਲੈਣਾ ਇੱਕ ਦੋ।
ਲਿਆ ਮਾਤਾ। ਹੋਰ?
ਹੋਰ ਵਧੀਆ ਬਈ, ਚੱਲੀ ਜਾਂਦਾ ਕੰਮ।
ਉਹ ਮੈਂ ਆਖਿਆ ਚੱਲ ਰੋਟੀ ਬਣਦੀ ਹੈ ਯਾਰ, ਕੋਈ ਦੋ ਫੁਲਕੇ ਖਾ ਲਾ, ਤੂੰ ਕਿਹੜਾ ਰੋਜ਼ ਰੋਜ਼ ਆਉਣਾ, ਬਹਾਨੇ ਨਾਲ ਆਇਆ ਜਾਂਦਾ।
ਉਹ ਤੂੰ ਬਾਹਲਾ ਕਹਿਦਾ, ਮੈਂ ਤਾਂ ਲੱਗ ਗਿਆ ਖਾਣ, ਨਹੀਂ ਤਾਂ ਰੋਟੀ ਤਾਂ ਮੈਂ ਰੱਜਿਆ ਸੀਗਾ ਯਾਰ।
ਉਹ ਚੱਲ ਕੋਈ ਨਹੀਂ, ਕੋਈ ਇੱਕ ਅੱਧੀ ਖਾ ਲਾ, ਕਿਹੜਾ ਕੋਈ। ਭਰਾਵਾ ਮੰਜੇ ਤੇ ਪਿਆਂ ਦੇ ਤਾਂ ਰੋਟੀ ਵੀ ਨਹੀਂ ਲੰਘਦੀ।
ਤੂੰ ਐਂ ਕਰ,
ਜੀ ਨਹੀਂ ਕਰਦਾ ਰੋਟੀ ਖਾਣ ਨੂੰ।
ਰੈਸਟ ਕਰ ਜਿੰਨੀ ਤੇਰੇ ਕੋਲ ਹੁੰਦੀ ਆ।
ਰੈਸਟ ਤਾਂ ਲੱਖਿਆ ਕਰ ਲੂੰਗਾ ਤੇ ਪਰ ਘਰ ਦਾ ਬਹੁਤ ਔਖਾ ਬਾਈ ਯਾਰ, ਘਰ ਕਿੱਥੋਂ ਚਲਾਵਾਂ?
ਕੰਮ ਤਾਂ ਸਾਰੀ ਉਮਰ ਕਰੀ ਜਾਣੇ ਯਾਰ।
ਕੰਮ ਤਾਂ ਕਰਨੇ, ਫਿਰ ਜਵਾਕ ਵੀ ਪਾਲਣੇ ਆ। ਤੈਨੂੰ ਪਤਾ ਉਧਰੋਂ ਤੇਰਾ ਭਤੀਜਾ ਬਿਮਾਰ ਰਹਿੰਦਾ।
ਰੋਟੀ ਮੰਗਾਈ ਹੋਰ।
ਰੋਟੀ ਮੰਗਾ ਲੈਂਦੇ ਉਹਨੇ ਆ, ਕੋਈ ਨਹੀਂ ਲੈ ਲਾ।
ਹੇ ਪ੍ਰਭੂ।
ਆ ਲੈ ਉਹਨੇ, ਕੋਈ ਨੀ।
ਰੋਟੀ ਹੋਰ ਮੰਗਾਈ ਯਾਰ।
ਰੋਟੀ ਮੰਗਾਉਣਾ ਮਾਤਾ, ਰੋਟੀ।
<laughs> No, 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 no.
ਕੋਈ ਨਹੀਂ, ਸੰਗੀ ਨਾ ਲੱਖੇ, ਤੇਰਾ ਆਪਦਾ ਹੀ ਘਰ ਆ ਬਾਈ।
ਨਹੀਂ ਸੰਗਦਾ ਤਾਂ ਨਹੀਂ ਮੈਂ। ਕੋਈ ਨਹੀਂ ਬਾਈ, ਰੋਟੀ ਮੰਗਾ ਯਾਰ ਹੋਰ ਯਾਰ।
ਮੰਗਾਉਣਾ ਮਾਤਾ, ਰੋਟੀ ਲਿਆ ਕੇ ਦੇ।
ਇਹ ਵਕੀਲ ਆਖੇਂਗਾ ਤਾਂ ਸਹੀ, ਰੋਟੀਆਂ ਹੋਰ ਮੰਗਾ ਯਾਰ।
ਮਾਤਾ ਲਿਆਈ ਰੋਟੀ। ਕੋਈ ਨਹੀਂ, ਕੋਈ ਨਹੀਂ, ਸੰਗ ਨਾ ਕੋਈ।
No, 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 no.
ਬਾਈ ਵਕੀਲ, ਬਿਮਾਰ ਸ਼ਮਾਰ ਹੋਏ ਨਾ ਲੋਕ ਯਾਰ ਪਤਾ ਲੈਣ ਨਹੀਂ ਆਉਂਦੇ, ਪਤਾ ਲੈਣ ਆਉਣਾ ਚਾਹੀਦਾ ਬੰਦੇ ਦਾ ਯਾਰ, ਹਨਾ, ਹੌਸਲਾ ਵੱਧ ਜਾਂਦਾ ਯਾਰ, ਹਨਾ।
ਹਾਂ ਬਾਈ। ਇਹ ਤਾਂ ਗੱਲ ਹੈਗੀ ਆ।
ਚੰਗਾ ਫਿਰ ਮੈਂ ਚੱਲਦਾ ਬਾਈ, ਚੰਗਾ।
ਠੀਕ ਆ ਬਾਈ, ਠੀਕ ਆ।
ਐ ਨਾ ਪਤਾ ਪੁਤਾ ਲੈਂਦਾ ਰਵੇ ਬੰਦੇ ਦਾ, ਹੌਸਲਾ ਹੁੰਦਾ ਯਾਰ, ਚੱਲ ਯਾਰ ਮੇਰਾ ਪਤਾ ਲੈਣ ਆਇਆ।
ਇਹ ਤਾਂ ਹੈ, ਭੈਣ ਭਰਾਵਾਂ ਨਾਲ ਹੀ ਆ ਬਾਈ।
ਤੇ ਯਾਰ ਐਂ ਕਰੀਂ, ਮੇਰੇ ਘਰ ਦੇ ਗਏ ਮਿਲਣ ਯਾਰ, ਤੇ ਹੱਥ ਨੇ ਰੋਟੀ ਪਕਵਾ ਦੀ ਮੇਰੀ, ਚੰਗਾ।
ਰੋਟੀ ਤਾਂ ਬਾਈ ਸੂਤ ਨਹੀਂ ਆਉਣੀ ਯਾਰ।
ਕਿਉਂਕਿ ਤੂੰ ਤਾਂ ਬਾਈ ਯਾਰ ਜਦੋਂ ਰੱਜਿਆ ਇੰਨੀਆਂ ਖਾ ਗਿਆ ਤੇ ਭੁੱਖਾ ਕੀ ਕਰੂੰਗਾ?
ਉਹ ਭਰਾਵਾ, ਰੋਟੀ ਦਾ ਫੇਰ ਕੀ ਹੋ, ਕਿੱਡੀ ਗੱਲ ਆ, ਹੱਥ ਨੇ ਪਕਵਾ ਦੀ ਯਾਰ।
ਉਹ ਨਹੀਂ ਨਹੀਂ, ਮੇਰਾ ਤਾਂ ਭਰਾਵਾ ਆਪ ਔਖਾ ਤੇ ਇਹੋ ਜਿਹਾ ਮਿਲਣ ਮੁਲਣ ਨਾਲੋਂ ਤਾਂ ਮੈਂ ਤਾਂ ਉਹੀ ਚੰਗਾ ਯਾਰ।
ਚੰਗਾ ਭਰਾ, ਪਤਾ ਲੈਣ ਆਏ ਸੀ ਯਾਰ ਤੇ ਪਤੰਦਰ ਨਾਲ।
ਭਰਾਵਾ ਆਟਾ ਮੁੱਲ ਦਾ, ਮੈਂ ਤਾਂ ਅੱਗੇ ਬਿਮਾਰ ਆ।
ਉਹ ਜਾਓ ਭਰਾਵਾ, ਮੈਂ ਵੀ ਟਾਈਮ ਕੱਢ ਕੇ ਆਇਆ ਹੀ ਆ।